ਛਪੈ ਛੰਦ। ਅਸਿੱਤ ਬਸਤਰ ਅਰ ਅਸਿੱਤ ਗਾਤ ਅਮਿਤੋਜ ਰਣਾਚਲ।
ਹੁਣ ਇਹ ਦੱਸਣਗੇ ਗਾਹਾਂ ਬੜੇ ਬੜੇ ਰਾਜਿਆਂ ਦੇ ਵਿੱਚੋਂ ਜਿਨ੍ਹਾਂ ਨੂੰ ਅਵਤਾਰ ਮੰਨਿਆ ਹੋਇਆ ਹੈ, ਇਹੋ ਜਿਹੇ ਕੁਝ ਬੰਦੇ ਜਿਹੜੇ ਹੋਏ ਨੇ, ਉਹਨਾਂ ਦਾ ਆਹ ਕੁਝ ਸੀ। ਅਸਿੱਤ
ਅਸਿੱਤ ਬਸਤਰ।
ਬਸਤਰ, ਜਿਹੜੇ ਕੱਪੜੇ ਬਣਾ ਲਏ ਅਸੀਂ, ਬਸਤਰ ਬਣਾ ਲਏ ਬਾਹਰ, ਸਰੀਰ ਤਾਂ ਆਪਣੇ ਆਪ 'ਚ ਕੱਪੜਾ ਬਸਤਰ ਹੈ। ਇਹਦੇ ਜਿਹੜੇ ਕੱਪੜੇ ਪਾਤੇ ਉਹਨਾਂ ਨੂੰ ਕੱਪੜੇ ਕਹਤਾ, ਸਰੀਰ ਨੂੰ ਮੈਂ ਕਹਿਤਾ। ਜਿਹੜੇ ਇਹੋ ਜਿਹੇ ਰਾਜੇ ਨੇ ਜਿਨ੍ਹਾਂ ਨੂੰ ਅਵਤਾਰ ਤੁਸੀਂ ਮੰਨ ਕੇ ਗਾਉਂਦੇ ਹੋ, ਉਹ ਸੱਤ ਨਹੀਂ ਸੀਗੇ, ਉਹ ਅਸਿੱਤ ਬਸਤਰ ਸੀ ਉਹਨਾਂ ਦੇ।
ਅਸਿੱਤ ਬਸਤਰ।
ਉਹਨਾਂ ਨੂੰ ਤੁਸੀਂ ਉਹਨਾਂ ਦੇ ਕੱਪੜੇ ਪਾਉਂਦੇ ਹੋ ਤੁਸੀਂ ਮੂਰਤੀ ਬਣਾ ਕੇ। ਕਿਹਦੇ ਪਾਉਂਦੇ ਕੱਪੜੇ? ਉਹ ਮੂਰਤੀ ਤਾਂ ਆਪ ਕੱਪੜਾ ਸੀ ਕਿਸੇ ਆਤਮਾ ਦਾ, ਉਹਦੇ ਪਵਾ ਕੇ ਕੱਪੜੇ ਤੁਸੀਂ ਕੱਪੜੇ ਪਾਉਂਦੇ ਨੇ ਵਿਸ਼ਨੂੰ ਦੇ। ਵਿਸ਼ਨੂੰ ਉੱਥੇ ਕਿੱਥੇ? ਵਿਸ਼ਨੂੰ ਦਾ ਕੱਪੜਾ ਉਹ ਜਿਹਦੇ ਚ ਵਿਸ਼ਨੂੰ ਢਕਿਆ ਹੋਇਆ ਸੀ। ਕੱਪੜੇ ਤੇ ਕੱਪੜਾ ਪਾਉਣ ਲੱਗੇ। ਅਸਿੱਤ ਗਾਤ, ਪਹਿਲਾਂ ਤਾਂ ਸਰੀਰ ਅਸਿੱਤ ਹੈ, ਸਰੀਰ ਹੈ ਨਹੀਂ ਜਿਹੜਾ ਤੁਸੀਂ ਮੂਰਤੀ ਬਣਾਈ ਬੈਠੇ ਹੋ।
ਅਸਿੱਤ ਗਾਤ।
ਜਾਂ ਆਹ ਸਰੀਰ ਜਿਹਨੇ ਜਿਉਂਦੇ ਨੇ ਮੂਰਤੀ ਮੰਨਿਆ ਹੋਇਆ ਸੀ, ਮੈਂ ਮੰਨਿਆ ਹੋਇਆ, ਆਤਮਾ ਆਪਣੇ ਆਪ ਨੂੰ ਮੰਨਿਆ ਹੋਇਆ ਸੀ, ਆਪਣਾ ਆਪਾ ਸਰੀਰ ਮੰਨਿਆ ਹੋਇਆ ਸੀ, ਉਹਦੇ ਤੇ ਤਾਜ ਪਾਉਂਦਾ ਸੀ, ਉਹਦੇ ਤੇ ਕੱਪੜੇ ਵਧੀਆ ਪਾਉਂਦਾ ਸੀ, ਉਹਨੂੰ ਮੈਂ ਮੰਨਦਾ ਸੀ, ਉਹ ਅਸਿੱਤ।